ਸਰ, ਕੀ ਨਾਮ ਹੈ ਜੀ ਤੁਹਾਡਾ?
ਦਮਨਦੀਪ ਸਿੰਘ, ਫਾਇਰ ਅਫਸਰ।
ਤੇ ਜਿਹੜੀ ਸਰ ਰਾਤ ਮੋਟਰਸਾਈਕਲ ਨੂੰ ਅੱਗ ਲੱਗੀ ਹੈ, ਕੀ ਕਹਿਣਾ ਉਹਦੇ ਵਾਸਤੇ ਸਰ?
ਸਰ, ਰਾਤੀ ਮੜ੍ਹਿਆ ਰੋਡ ਤੇ ਉਹ ਫਾਇਰ ਕਾਲ ਆਈ ਸੀਗੀ ਵੀ ਮੋਟਰਸਾਈਕਲ ਨੂੰ ਅੱਗ ਲੱਗੀ ਆ, ਵੀ ਫਾਇਰ ਟੈਂਡਰ ਭੇਜਿਆ ਜਾਵੇ। ਤਾਂ ਮੈਂ ਇੱਥੋਂ ਤੁਰੰਤ ਫੋਨ ਕਰਕੇ ਵੀ ਗੱਡੀ ਕਢਵਾ ਦਿੱਤੀ ਅਤੇ ਮੇਰੇ ਮੁਲਾਜ਼ਮਾਂ ਨੇ ਮਤਲਬ ਮੁਸਤੈਦੀ ਨਾਲ ਕਾਫੀ ਜਲਦੀ ਅੱਗ ਨੂੰ ਕਾਬੂ ਕਰਕੇ ਅਤੇ ਮਤਲਬ ਉਹਨੂੰ ਕੰਟਰੋਲ ਕੀਤਾ ਗਿਆ ਜੀ ਅੱਗ ਨੂੰ।
ਤੇ ਇਹ ਕਾਰਨਾਂ ਦਾ ਪਤਾ ਲੱਗਿਆ ਜੀ ਕਿਉਂ ਲੱਗੀ ਹੈ?
ਸਰ, ਕਾਰਨ ਦਾ ਨਹੀਂ ਮੌਕੇ 'ਤੇ ਪਤਾ ਲੱਗ ਸਕਿਆ ਜੀ।
ਇਹ ਕਿੱਧਰੋਂ ਆ ਰਿਹਾ ਸੀ, ਕਿੱਧਰ ਨੂੰ ਜਾ ਰਿਹਾ ਸੀ, ਕਿੱਥੇ ਦਾ ਹੈ?
ਸਰ, ਇਹ ਮੜ੍ਹਿਆ ਰੋਡ ਨੂੰ ਜਾ ਰਿਹਾ ਸੀਗਾ ਜੀ।
ਮੜ੍ਹਿਆ ਰੋਡ ਨੂੰ ਜਾ ਰਿਹਾ ਸੀ।
ਹਾਂਜੀ।
ਇਹਦਾ ਨਾਮ ਵਗੈਰਾ ਕੀ ਹੈ, ਐਡਰੈਸ ਕੀ ਹੈ?
ਇਹਦਾ ਸਰ ਗੁਰਪ੍ਰੀਤ ਸਿੰਘ ਨਾਂ ਜੀ ਇਹਦਾ ਮੁੰਡੇ ਦਾ, ਅਤੇ ਇਹ ਸਰਵਰਪੁਰ, ਪਿੰਡ ਸਰਵਰਪੁਰ ਦਾ ਹੀ, ਥਾਣਾ ਸਮਰਾਲਾ, ਉੱਥੇ ਦਾ ਵਾਸੀ ਸੀ।
ਕਿੰਨੇ ਕੁ ਵਜੇ ਦੀ ਘਟਨਾ ਇਹ ਹੈ?
ਇਹ ਰਾਤੀ ਲਗਭਗ 9:15, 9:15 ਵਜੇ ਦੀ।
ਹਾਲੇ ਕੋਈ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ?
ਨਹੀਂ, ਕਾਰਨ ਦਾ ਸਰ ਮੌਕੇ 'ਤੇ ਪਤਾ ਨਹੀਂ ਲੱਗਿਆ, ਜਾਂਚ ਕਰ ਰਹੇ ਹਾਂ।